ਜੀ ਦੇ ਮਾਤਾ ਜੀ ਤੇ ਉਹਨਾਂ ਦੇ ਬੱਚਿਆਂ ਲਈ ਆ ਦੁੱਧ ਲੈ ਜਾਣਾ ਚਾਹੁੰਦਾ ਸੀ।
ਠੀਕ ਹੈ, ਮਲਾਈ ਮੈਨੂੰ ਦੇ ਜਾ ਤੇ ਦੁੱਧ ਤੂੰ ਲੈ ਜਾ।
ਮਾਤਾ ਜੀ, ਤੁਹਾਡੇ ਤੇ ਇਹਨਾਂ ਬੱਚਿਆਂ ਲਈ ਦੁੱਧ ਲੈ ਕੇ ਆਇਆ। ਮੋਤੀ ਦੀ ਇਹ ਮਾੜੀ ਜਿਹੀ ਸੇਵਾ ਕਬੂਲ ਕਰ ਲੈਣੀ।
ਮੋਤੀ ਪੁੱਤਰ, ਤੂੰ ਸਾਡੇ ਲਈ ਦੁੱਧ ਲਿਆ ਕੇ ਆਪਣੇ ਲਈ ਕੋਈ ਖਤਰਾ ਤਾਂ ਨਹੀਂ ਮੁੱਲ ਲੈ ਰਿਹਾ?
ਫੇਰ ਕੀ ਹੋਇਆ ਮਾਤਾ ਜੀ, ਮੈਂ ਤਾਂ ਭਾਗਾਂ ਵਾਲਾ ਹਾਂ ਜਿਹਨੂੰ ਇਹ ਸੇਵਾ ਕਰਨ ਦਾ ਮੌਕਾ ਮਿਲਿਆ।
ਹਾਂਜੀ ਵਾਹਿਗੁਰੂ ਜੀ, ਇਹ ਸੀਗੇ ਉਹ ਮਹਾਨ ਸ਼ਖਸੀਅਤ ਬਾਬਾ ਮੋਤੀ ਰਾਮ ਜੀ ਮਹਿਰਾ। ਆਜੋ ਹੁਣ ਤੁਹਾਨੂੰ ਲੈ ਕੇ ਚੱਲਦੇ ਉਹਨਾਂ ਦੇ ਗੁਰਦੁਆਰਾ ਸਾਹਿਬ ਵਿੱਚ, ਕਰਾਉਂਦੇ ਆ ਜੀ ਦਰਸ਼ਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਾ ਜੀ, ਹੁਣ ਅਸੀਂ ਆਪਾਂ ਪਹੁੰਚ ਗਏ ਜੀ। ਦੇਖੋ ਜੀ, ਗੁਰਦੁਆਰਾ ਮੋਤੀ ਰਾਮ ਮਹਿਰਾ ਜੀ। ਠੀਕ ਹੈ ਜੀ, ਹਾਂ ਜੀ, ਦਰਸ਼ਨ ਕਰੋ ਜੀ। ਠੀਕ ਹੈ ਜੀ, ਹਾਂ, ਅੰਦਰ ਵੀਡੀਓ ਬਣਾਉਣੀ ਮਨਾ ਹੈ। ਠੀਕ ਹੈ ਜੀ, ਆਹ ਦੇਖੋ ਜੀ, ਜੇ ਇਤਿਹਾਸ ਪਰ ਆਪਾਂ ਚਾਨਣ ਪਾਈਏ, ਆਪਣਾ ਸਾਰਾ ਕੁਝ ਵਾਰ ਕੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੂੰ ਦੁੱਧ ਪਿਲਾਇਆ। ਠੀਕ ਹੈ ਜੀ, ਅੰਦਰ ਗਲਾਸ ਵੀ ਨੇ, ਜਿਹੜੇ ਗਲਾਸਾਂ ਨਾਲ ਬਾਬਾ ਜੀ ਨੇ ਦੁੱਧ ਪਿਲਾਇਆ, ਅੰਦਰ ਗਲਾਸ ਵੀ ਨੇ। ਠੀਕ ਹੈ ਜੀ, ਉਹਦਾ ਪਰਿਣਾਮ ਇਹ ਹੋਇਆ ਕਿ ਬਾਬਾ ਜੀ ਨੇ ਆਪਣਾ ਪੂਰਾ ਪਰਿਵਾਰ ਜਿਹੜਾ ਸੀ ਉਹਨਾਂ ਨੂੰ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ, ਬਾਬਾ ਜੀ ਦੇ ਪੂਰੇ ਪਰਿਵਾਰ ਨੂੰ। ਠੀਕ ਹੈ ਜੀ, ਹਾਂਜੀ, ਦੁੱਧ ਪਿਲਾਣੇ ਦੀ ਇਹ ਸਜ਼ਾ ਮਿਲੀ। ਠੀਕ ਹੈ ਜੀ, ਹਾਂ, ਇੱਧਰ ਦੇਖੋ ਜੀ, ਆਹ ਲੰਗਰ ਚੱਲ ਰਿਹਾ ਇੱਧਰ ਦੁੱਧ ਦਾ, ਬਾਬਾ ਜੀ ਦੀ ਯਾਦ ਦੇ ਵਿੱਚ ਦੁੱਧ ਦਾ ਲੰਗਰ ਚੱਲ ਰਿਹਾ ਟੁੱਟ। ਆਹ ਤੁਹਾਨੂੰ ਦਿਖਾ ਦਿੰਦੇ ਹਾਂ ਇੱਥੇ, ਦੇਖੋ ਸਾਰੇ ਅੱਡ ਅੱਡ ਉਹਨਾਂ ਨੇ ਦੁੱਧ ਦਾ ਲੰਗਰ ਲਾਇਆ ਹੋਇਆ। ਆਹ ਦੇਖੋ ਜੀ, ਆਹ ਦੇਖੋ ਦੁੱਧ ਦਾ ਲੰਗਰ ਚੱਲ ਰਿਹਾ। ਇਹ ਲੰਗਰ ਲਾਇਆ ਪਿੰਡ ਮਾਣੂਕੇ ਗਿੱਲ। ਠੀਕ ਹੈ ਜੀ, ਅਨੰਦਪੁਰ ਸਾਹਿਬ ਦੀ ਲੰਗਰ ਕਮੇਟੀ ਉਹਨਾਂ ਵੱਲੋਂ। ਠੀਕ ਹੈ ਜੀ, ਇੱਧਰ ਵੀ ਜੇ ਤੁਸੀਂ ਦੇਖੋਗੇ ਤਾਂ ਇੱਧਰਲੇ ਪਾਸੇ ਵੀ ਅੱਡ ਅੱਡ ਪਿੰਡਾਂ ਵੱਲੋਂ, ਅਨੂਪਗੜ੍ਹ, ਮਾਨਸਾ ਵਾਲਿਆਂ ਨੇ ਲਾਇਆ ਹੈ। ਦੇਖੋ ਵੀ ਕਿੰਨੀ ਸ਼ਰਧਾ ਹੈ। ਠੀਕ ਹੈ ਜੀ, ਚਾਰੇ ਪਾਸੇ ਗੁਰੂ ਮਹਾਰਾਜ ਜੀ ਦੀ ਮਹਿਮਾ। ਠੀਕ ਹੈ ਜੀ, ਹਾਂ ਜੀ, ਦੇਖੋ ਜੀ, ਇੱਧਰ ਵੀ ਦੁੱਧ ਦਾ ਲੰਗਰ ਚੱਲ ਰਿਹਾ। ਠੀਕ ਹੈ ਜੀ,
ਚਲੋ ਸਾਰੀਆਂ ਨੂੰ।
ਇੱਧਰ ਦੇਖੋ, ਦੇਖੋ ਜੀ, ਇੱਧਰ ਵੀ ਚੱਲ ਰਹੇ ਜੀ, ਇੱਧਰ ਵੀ ਦੁੱਧ ਦਾ ਲੰਗਰ ਚੱਲ ਰਿਹਾ ਜੀ। ਠੀਕ ਹੈ ਜੀ, ਹਾਂ, ਇੱਧਰ ਵੀ ਦੁੱਧ ਦਾ ਲੰਗਰ, ਚਾਰੇ ਪਾਸੇ ਦੇਖੋ। ਠੀਕ ਹੈ ਜੀ, ਹਾਂ, ਠੀਕ ਹੈ ਜੀ। ਚਲੋ ਅੰਦਰੋਂ ਤੁਹਾਨੂੰ ਦਰਸ਼ਨ ਕਰਾਉਣੇ ਹੁਣ ਲੈ ਜਾ ਕੇ। ਠੀਕ ਹੈ ਜੀ, ਹਾਂ, ਅੰਦਰ ਚੱਲਦੇ ਹਾਂ, ਅੰਦਰੋਂ ਦਰਸ਼ਨ ਕਰਾਉਂਦੇ। ਠੀਕ ਹੈ ਵਾਹਿਗੁਰੂ।
ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ। ਕੀਰਤ ਹਮਰੀ ਕਰ ਕਰ ਹੋਈ, ਕੀਰਤ ਹਮਰੀ ਕਰ ਕਰ ਹੋਈ, ਭਗਤ ਹਮਾਰੀ।
ਰਾਮਾ ਦੁੱਧ ਪਿਆਇਆ? ਓਏ ਤੂੰ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੂੰ, ਸਪੋਲੀਆਂ ਨੂੰ ਦੁੱਧ ਪਿਆਇਆ? ਤੇ ਮੋਤੀ ਰਾਮ ਇੱਕਦਮ ਮੰਨ ਗਿਆ, ਕਹਿੰਦਾ ਜੀ ਪਿਆਇਆ। ਕਹਿੰਦੇ ਸਪੋਲੀਏ ਸਪਾਲੀਏ ਨਾ ਕਹੋ, ਕਲਗੀਧਰ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ। ਕਹਿੰਦੇ ਫਿਰ ਇੱਕੋ ਹੀ ਤਰੀਕਾ, ਜੇ ਬਚਣਾ ਚਾਹੁੰਦਾ ਇਸਲਾਮ ਕਬੂਲ ਲੈ, ਹੁਣ ਤੱਕ ਤੈਨੂੰ ਕੁਝ ਕਿਹਾ ਨਹੀਂ ਸੀ, ਹਿੰਦੂ ਐ, ਹਿੰਦੂ ਕੈਦੀਆਂ ਦੀ ਕਰਦਾ ਸੇਵਾ, ਅੱਜ ਤੱਕ ਤੈਨੂੰ ਕੁਝ ਕਿਹਾ ਨਹੀਂ, ਅੱਜ ਕਹਿੰਦੇ ਆ ਇਸਲਾਮ ਕਬੂਲ ਲੈ। ਕਹਿਣ ਲੱਗਾ ਤੁਹਾਡਾ ਦਿਮਾਗ ਠੀਕ ਹੈ, ਪਹਿਲਾਂ ਤੇ ਕਬੂਲ ਲੈਂਦਾ, ਸਾਹਿਬਜ਼ਾਦਿਆਂ ਦੇ ਚਰਨਾਂ ਤੇ ਸਿਰ ਰੱਖ ਦਿੱਤਾ। ਹੁਣ ਆ ਤਾਜ਼ਾ ਤਾਜ਼ਾ ਮੱਥਾ ਟਿਕਿਆ, 2 ਦਿਨ ਹੋਏ ਐ, ਤੇ ਮਾਤਾ ਗੁਜਰ ਕੌਰ ਨੇ ਕਿਹਾ ਸੀ ਔਖਾ ਹੋਣਾ, ਮਹਿੰਗਾ ਹੋਣਾ, ਤੇ ਇਹਨੇ ਕਿਹਾ ਸੀ ਮਾਤਾ ਇੱਕ ਵਾਰੀ ਸਿਰ ਤੇ ਹੱਥ ਰੱਖ ਦੇ, ਕੁਛ ਮਹਿੰਗਾ ਨਹੀਂ। ਮੋਤੀ ਰਾਮਾ ਦੁੱਧ।
ਹਾਂਜੀ ਵਾਹਿਗੁਰੂ ਜੀ, ਕਰੋ ਜੀ ਦਰਸ਼ਨ। ਇਹ ਨੇ ਜੀ ਉਹ ਪਵਿੱਤਰ ਗਲਾਸ ਜਿਨ੍ਹਾਂ ਵਿੱਚ ਗੁਰੂ ਮਹਾਰਾਜ ਜੀ ਦੇ ਲਾਲਾਂ ਨੇ ਦੁੱਧ ਪੀਤਾ ਸੀ।
ਵਾਹਿਗੁਰੂ ਵਾਹਿਗੁਰੂ।
ਪਾਇਦਾਨ ਵਾਲੇ 100 ਰੁਪਏ ਕੇ ਚਾਰ, 100 ਰੁਪਏ ਕੇ ਚਾਰ, 100 ਰੁਪਏ ਕੇ ਚਾਰ।
अबे ले तो रहा उल्लू तो फिर वहां से भी आगे का चार चलते तेरी वहां सही। देखो पाजी।
चलना है ਤੁਸੀਂ।
ਪ੍ਰਾਨ ਜੋਗ ਸਮਰੱਥ ਮੋਹਨ ਸਰਬ ਦੋਖ ਬਿਨਦਾਰੋ। ਜੋਗ ਸੋਗ ਸਰਬ ਦੋਖ ਬਿਨਸੈ, ਜਪ ਨਾਮ ਮੁਰਾਰੀ। ਬਨਵੰਤ ਨਾਨਕ ਕਰੋ ਕਿਰਪਾ, ਸਮਰਥ ਸਭ ਕਲ ਤਾਰੇ। ਗੁਣ ਗਾਵਨਾ ਸੁਖ ਅਬਿਨਾਸੀ, ਸਭ ਤੇ ਊਚ ਦਇਆਲਾ।
ले जाओ बाबू जी, 100-100 रुपए, 100-100 रुपए, 100-100 रुपए।
ਬਿਸੰਬਰ ਦੇਵਨ ਕਾਇ ਕੈ, ਸਰਬ ਕਰੈ ਪ੍ਰਤਿਪਾਲਾ। ਪ੍ਰਤਿਪਾਲ ਮਹਾਦਿਆਲ ਗਨ, ਦਇਆ ਧਾਰੈ ਸਭ ਕਿਸਾਇ। ਕਾਲ ਕੰਟਕ ਲੋਭ ਮੋਹ ਨਾਸੈ, ਜੀ ਜਾ ਕੈ ਬ੍ਰਹਮ ਸਾਇ। ਸੋ ਪ੍ਰਸੰਨ ਦੇਵਾ ਸਫਲ ਸੇਵਾ, ਭਈ ਪੂਰਨ ਘਾਲਾ। ਬਲਵੰਤ ਨਾਨਕ ਇਛ ਪੁੰਨੀ, ਜਪਤ ਦੀਨ ਦਇਆਲਾ। ਗਉੜੀ ਮਹੱਲਾ ਪੰਜਵਾਂ। ਸੁਣ ਸਖੀਏ ਮਲ ਉਦਮ ਕਰਿਆ, ਮਨਾਏ ਲੈ ਹਰ ਕੰਤ। ਮਾਨ ਤਿਆਗ ਕਰ ਭਗਤ ਠਗੌਰੀ, ਮੋ ਸਾਧੂ ਮੰਤੈ। ਸਖੀ ਵਸ ਆਇਆ ਫਿਰ ਛੋੜ ਨਾ ਜਾਈ, ਇਹੋ ਰੀਤ ਭਲੀ ਭਗਵੰਤੈ।
ਕਿੰਨੇ ਦੀ ਇਹ? ਹੈ 120।
ਨਾਨਕ ਜਰਾ ਮਰਨ ਭੈ ਨਰਕ ਨਿਵਾਰੈ, ਪੁਨੀਤ ਕਰੈ ਹਰ ਜੰਤੈ, ਪੁਨੀਤ ਕਰੈ ਤਿਸ ਜੰਤੈ। ਸੁਣ ਸਖੀਐ ਇਹ ਭਲੀ ਬਿਨੰਤੀ।
ਹਾਂਜੀ।
ਸੇਵਾ ਫ੍ਰੀ
ਆਹ ਦੇਖੋ, ਆਹ ਬਾਬਾ ਜੀ ਨਾ ਇੱਥੇ ਦੇਖੋ।
ਫ੍ਰੀ ਸੇਵਾ, ਫ੍ਰੀ ਸੇਵਾ, ਫ੍ਰੀ ਸੇਵਾ, ਫ੍ਰੀ ਸੇਵਾ, ਫ੍ਰੀ ਸੇਵਾ।
ਇਹ ਤੁਹਾਨੂੰ ਇੱਕ ਸੂਚਨਾ ਦੇਣੀ ਹੈ, ਜਦ ਵੀ ਤੁਸੀਂ ਬੱਸ ਸਟੈਂਡ ਆਉਂਦੇ ਆ ਤਾਂ ਦੇਖੋ ਐਦਾਂ ਨਹੀਂ ਨਾ ਸਕੂਲ ਬੱਸਾਂ ਹੈ,
ਫ੍ਰੀ ਸੇਵਾ, ਫ੍ਰੀ ਸੇਵਾ, ਫ੍ਰੀ ਸੇਵਾ, ਫ੍ਰੀ ਸੇਵਾ, ਫ੍ਰੀ ਸੇਵਾ, ਫ੍ਰੀ ਸੇਵਾ।
ਦੇਖੋ ਸੇਵਾ ਸਿੱਧੀ ਚੱਲ ਰਹੀ ਹੈ, ਸਿੱਧੇ ਗੁਰਦੁਆਰਾ ਸਾਹਿਬ ਵਾਸਤੇ ਤੁਹਾਨੂੰ ਲੈ ਕੇ ਜਾਂਦੇ ਆ। ਆਟੋ ਵੀ ਕਰਨੇ ਦੀ ਲੋੜ ਨਹੀਂ ਹੈ, ਠੀਕ ਹੈ ਜੀ। ਸਕੂਲ ਵਾਲਿਆਂ ਨੇ ਬੱਸਾਂ ਲਾਈਆਂ ਹੋਈਆਂ। ਦੇਖੋ ਇਹ ਵੀ ਸੇਵਾ ਇੱਕ ਤਰੀਕੇ ਦੀ ਹੈ ਨਾ ਜੀ। ਜਦ ਵੀ ਤੁਸੀਂ ਆਉਂਦੇ ਆ ਬੱਸ ਸਟੈਂਡ ਆ ਗਏ ਆਪਾਂ ਸਰਹੰਦ, ਇਹ ਸਰਹੰਦ ਬੱਸ ਸਟੈਂਡ ਆ। ਜਦ ਵੀ ਤੁਸੀਂ ਇੱਥੇ ਬੱਸ 'ਚ ਆਉਂਦੇ ਆ, ਇਹਨਾਂ ਵੱਲੋਂ ਫ੍ਰੀ ਸੇਵਾ ਹੈ। ਚਾਹੇ ਤਾਂ ਤੁਸੀਂ ਉੱਥੇ ਆਟੋ 'ਚ ਵੀ ਬੈਠ ਕੇ ਜਾ ਸਕਦੇ ਆ, ਲੇਕਿਨ ਜਿਹੜੇ ਮੇਰੇ ਵੀਰ ਨਹੀਂ ਆਟੋ 'ਚ, ਜਿਨ੍ਹਾਂ ਕੋਲ ਮਾਇਆ ਦੀ ਕੋਈ ਦਿੱਕਤ ਹੈ, ਉਹ ਉਹਨਾਂ ਵਾਸਤੇ ਫ੍ਰੀ ਸੇਵਾ ਵੀ ਹੈ। ਦੇਖੋ ਇਹ ਸਿੱਧੇ ਤੁਹਾਨੂੰ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਲੈ ਕੇ ਜਾਂਦੇ ਆ, ਠੀਕ ਹੈ ਜੀ। ਹਾਂ ਜੀ, ਦੇਖੋ ਇਹ ਵੀ ਇੱਕ ਵੱਡੀ ਸੇਵਾ ਹੈ ਨਾ। ਚਲੋ ਮੈਂ ਇਹ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਈਏ।
ਹਾਂਜੀ ਵਾਹਿਗੁਰੂ ਜੀ, ਇਹ ਸੀਗੀ ਆਪਣੀ ਇੱਕ ਛੋਟੀ ਜਿਹੀ ਵੀਡੀਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਪੱਕਾ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਵੱਧ ਤੋਂ ਵੱਧ ਦਰਸ਼ਨਾਂ ਵਾਸਤੇ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।